ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਭਰ ਵਿੱਚ ਕੀਤੇ ਜਾ ਰਹੇ ਟਰੈਕਟਰ ਮਾਰਚ ਸੰਬੰਧੀ ਜਮਹੂਰੀ ਕਿਸਾਨ ਸਭਾ ਵੱਲੋਂ ਦੋ ਸੌ ਤੋਂ ਵੱਧ ਟਰੈਕਟਰਾਂ ਨਾਲ ਮਾਰਚ ਕੀਤਾ ਗਿਆ। ਇਹ ਟਰੈਕਟਰ ਮਾਰਚ ਬੀੜ ਬਾਂਸੀਆਂ ਤੋਂ ਸ਼ੁਰੂ ਹੋ ਕੇ ਰੁੜਕਾ ਕਲਾਂ ਵਾਇਆ ਗੁਰਾਇਆ ਪੁੱਜਾ, ਜਿੱਥੋਂ ਮੁੱਖ ਚੌਂਕ ਤੋਂ ਹੁੰਦਾ ਹੋਇਆ ਫਿਲੌਰ ਪੁੱਜਾ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੀਆਂ ਦੂਜੀਆਂ ਧਿਰਾਂ ਨਾਲ ਰਲ ਕੇ ਵਿਸ਼ਾਲ ਮਾਰਚ ਕੀਤਾ ਗਿਆ। ਇਸ ਜਥੇ ਦੀ ਅਗਵਾਈ ਜਮਹੂਰੀ ਕਿਸਾਨ ਸਭਾ ਦੇ ਸੂਬਾ ਜਨਰਲ ਸਕੱਤਰ ਕੁਲਵੰਤ ਸਿੰਘ ਸੰਧੂ, ਜ਼ਿਲ੍ਹਾ ਸਕੱਤਰ ਸੰਤੋਖ ਸਿੰਘ ਬਿਲਗਾ ਅਤੇ ਸੂਬਾ ਕਮੇਟੀ ਮੈਂਬਰ ਜਸਵਿੰਦਰ ਸਿੰਘ ਢੇਸੀ ਨੇ ਕੀਤੀ। ਅੱਜ ਸਵੇਰ ਤੋਂ ਹੀ ਬੀੜ ਬਾਂਸੀਆਂ ਦੀ ਗਰਾਊਂਡ ਵਿੱਚ ਟਰੈਕਟਰ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦਾ ਮੰਗ ਪੱਤਰ ਬਾਰੇ ਆਗੂਆਂ ਨੇ ਚਰਚਾ ਕੀਤੀ, ਜਿੱਥੇ ਸੋਲਾਂ ਫਰਵਰੀ ਦੇ ਬੰਦ ਦਾ ਸੱਦਾ ਦਿੱਤਾ ਗਿਆ। ਇਹ ਮਾਰਚ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਫਿਲੌਰ ਵਿੱਚ ਦਿੱਲੀ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਬਣੇ ਦਫ਼ਤਰ ਵਿਖੇ ਆ ਕੇ ਸਮਾਪਤ ਹੋਇਆ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਤਹਿਸੀਲ ਪ੍ਰਧਾਨ ਕੁਲਦੀਪ ਫਿਲੌਰ, ਤਹਿਸੀਲ ਸਕੱਤਰ ਸਰਬਜੀਤ ਸੰਗੋਵਾਲ, ਕੁਲਜਿੰਦਰ ਤਲਵਣ, ਤਰਜਿੰਦਰ ਸਿੰਘ ਧਾਰੀਵਾਲ, ਜਸਵੀਰ ਸਿੰਘ, ਬਲਵਿੰਦਰ ਸਿੰਘ ਦੁਸਾਂਝ, ਅਮਰੀਕ ਸਿੰਘ ਰੁੜਕਾ, ਸ਼ਿਵ ਕੁਮਾਰ ਤਿਵਾੜੀ, ਮਲਕੀਤ ਸਿੰਘ, ਬਲਜੀਤ ਸਿੰਘ ਆਦਿ ਤੋਂ ਇਲਾਵਾ ਦਿਹਾਤੀ ਮਜ਼ਦੂਰ ਸਭਾ ਦੇ ਮੇਜਰ ਫਿਲੌਰ ਰਾਮਨਾਥ ਦੁਸਾਂਝ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜ਼ਿਲ੍ਹਾ ਸਕੱਤਰ ਅਜੇ ਫਿਲੌਰ, ਤਹਿਸੀਲ ਸਕੱਤਰ ਮੱਖਣ ਸੰਗਰਾਮੀ ਆਦਿ ਵੀ ਹਾਜ਼ਰ ਸਨ।
ਮੈਂ ਜਸਵਿੰਦਰ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਅੱਜ ਪੂਰੇ ਭਾਰਤ ਦੇ ਅੰਦਰ ਛੱਬੀ ਜਨਵਰੀ ਦੇ ਉੱਤੇ ਗਣਤੰਤਰਤਾ ਦਿਵਸ ਦੇ ਉੱਤੇ ਜਿਹੜਾ ਆ ਟਰੈਕਟਰ ਮਾਰਚ ਕੀਤਾ ਜਾ ਰਿਹਾ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਤੇ ਅੱਜ ਅਸੀਂ ਵੀ ਜਮਹੂਰੀ ਕਿਸਾਨ ਸਭਾ ਦੀ ਅਗਵਾਈ ਦੇ ਵਿੱਚ ਤਹਿਸੀਲ ਫਿਲੌਰ ਦੇ ਅੰਦਰ ਜਿਹੜਾ ਆ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਕਿਸਾਨੀ ਮੋਰਚਾ ਲੱਗਾ ਸੀ ਉਸ ਮੋਰਚੇ ਦੇ ਜਿਸ ਵੇਲੇ ਮੁਲਤਵੀ ਹੋਇਆ ਸੀ ਤੇ ਬੀਜੇਪੀ ਦੀ ਮੋਦੀ ਸਰਕਾਰ ਜਿਹੜੀ ਆ ਉਹ ਲਿਖਤੀ ਮੰਗਾਂ ਜਿਹੜੀਆਂ ਮੰਗੀਆਂ ਸੀ, ਮੰਨੀਆਂ ਸੀ ਉਹਨੇ ਬਈ ਜਿਹੜੀ ਐਮਐਸਪੀ ਆ ਉਹ ਪੂਰੇ ਭਾਰਤ ਵਿੱਚ ਜਿਹੜੀ ਲਾਗੂ ਕੀਤੀ ਜਾਊਗੀ। ਜਿਹੜੇ ਲਖੀਮਪੁਰ ਖੀਰੀ ਦੇ ਉਹ ਚਾਰ ਜਿਹੜੇ ਸਾਡੇ ਕਿਸਾਨ ਆ ਸ਼ਹੀਦ ਆ, ਇੱਕ ਸਾਡਾ ਪੱਤਰਕਾਰ ਭਾਈਚਾਰਾ ਦਾ ਸਾਥੀ ਆ, ਉਹਨਾਂ ਦੇ ਜਿਹੜੇ ਕੇਸ ਆ ਤਾਂ ਜਿਹੜੇ ਉਹਨਾਂ ਦੇ ਬਣਦੀ ਆ ਜਿਹੜੀ ਦੁਸ਼ਮਣਾਂ ਤੇ ਕਾਰਵਾਈ ਉਹ ਕੀਤੀ ਜਾਊਗੀ। ਤੇ ਨਾਲੇ ਜਿਹੜੇ ਆ ਦੋ ਹਜ਼ਾਰ ਜਿਹੜਾ ਵੀਹ ਸੌ ਵੀਹ ਆ ਜਿਹੜਾ ਬਿਜਲੀ ਐਕਟ ਆ ਉਹ, ਨਾਲੇ ਹੀ ਇਹਦੇ ਜਿਹੜਾ ਆ ਪਰਾਲੀ ਦਾ ਜਿਹੜਾ ਐਕਟ ਆ ਉਹ, ਇਹ ਸਾਰੀਆਂ ਜਿਹੜੀਆਂ ਮੰਗਾਂ ਆ ਉਸ ਵੇਲੇ ਲਿਖਤੀ ਰੂਪ ਦੇ ਵਿੱਚ ਜਿਹੜੀਆਂ ਬੀਜੇਪੀ ਸਰਕਾਰ ਨੇ ਮੰਨੀਆਂ ਸੀ, ਪਰ ਹਜੇ ਤਾਈਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਅੱਜ ਕਾਲ ਆ ਵੀ ਪੂਰੇ ਭਾਰਤ ਦੇ ਅੰਦਰ ਜਿਹੜੀਆਂ ਆ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਜਿਹੜੇ ਟਰੈਕਟਰ ਮਾਰਚ ਆ ਉਹ ਕੀਤੇ ਜਾਣ। ਤੇ ਅੱਜ ਅਸੀਂ ਉਸੇ ਕੜੀ ਦੇ ਵਜੋਂ ਅੱਜ ਪਿੰਡ ਬੀਰਬਾਂਸੀਆਂ ਤੋਂ ਇਕੱਠੇ ਹੋ ਕੇ ਜਿਹੜੇ ਆ ਸ਼ਹਿਰ ਗੁਰਾਇਆ ਜਾਵਾਂਗੇ, ਗੁਰਾਇਆ ਸ਼ਹਿਰ ਤੋਂ ਬਾਅਦ ਜਿਹੜਾ ਆ ਫਿਰ ਫਿਲੌਰ ਸ਼ਹਿਰ ਜਾਵਾਂਗੇ, ਜਿਹੜਾ ਆ ਟਰੈਕਟਰ ਮਾਰਚ ਕੀਤਾ ਜਾਊਗਾ। ਇਹ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਆ। ਧੰਨਵਾਦ ਜੀ।
ਮੈਂ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ।
ਪਿਛਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਜਲੰਧਰ ਦੇਸ਼ ਭਗਤਾਂ ਦੇ ਮੀਟਿੰਗ ਕਨਵੈਨਸ਼ਨ ਕਰਕੇ ਸੱਦਾ ਦਿੱਤਾ ਸੀ ਵੀ ਛੱਬੀ ਜਨਵਰੀ ਨੂੰ ਹਿੰਦੁਸਤਾਨ ਪੱਧਰ ਦੀ ਅਹ, ਟਰੈਕਟਰ ਮਾਰਚ ਕਰਨਾ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਹਿੰਦੁਸਤਾਨ ਦੇ ਅੰਦਰ। ਇਹ ਉਹ ਮੰਗਾਂ ਜਿਹੜੀਆਂ ਜਦੋਂ ਕਿਸਾਨ ਮੋਰਚੇ ਦੇ ਵਿੱਚ ਤੇਰਾਂ ਮਹੀਨੇ ਬੈਠੇ ਰਹੇ ਦਿੱਲੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਕੁਝ ਵਾਅਦੇ ਕੀਤੇ ਸੀ, ਜਿਹਦੇ ਵਿੱਚ ਮੁੱਖ ਮੰਗ ਸੀ ਐਮਐਸਪੀ ਲਈ ਕਮੇਟੀ ਬਣਾਉਣੀ, ਜਿਹਦੇ ਵਿੱਚ ਸੀ ਜਿਹੜੇ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਸ਼ਹੀਦ ਹੋਏ ਆ ਉਹਨਾਂ ਨੂੰ ਸਹਾਇਤਾ ਦੇਣੀ, ਜਿਹਦੀ ਮੰਗ ਸੀ ਬਈ ਜਿਹੜਾ ਯੂਪੀ ਦੇ ਅੰਦਰ ਇੱਕ ਪੱਤਰਕਾਰ ਤੇ ਚਾਰ ਕਿਸਾਨ ਬੀਜੇਪੀ ਦੇ ਗੁੰਡਿਆਂ ਨੇ ਦਲੜ ਕੇ ਗੱਡੀ ਥੱਲੇ ਮਾਰੇ ਆ, ਉਹਨਾਂ ਨੂੰ ਬਣਦਾ ਇਨਸਾਫ ਦੇਣਾ ਤੇ ਹੋਰ ਬੜੀਆਂ ਮੰਗਾਂ ਜਿਹੜੀਆਂ ਸ- ਪ੍ਰਧਾਨ ਮੰਤਰੀ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਲਿਖਤੀ ਜਿਹੜੀਆਂ ਉਹ ਅਹ, ਸਾਂਝੀਆਂ ਕੀਤੀਆਂ ਸੀ। ਪਰ ਉਹ ਅੱਜ ਉਹ ਪ੍ਰਧਾਨ ਮੰਤਰੀ, ਉਹ ਮੋਦੀ, ਉਹ ਬੀਜੇਪੀ ਉਹਨਾਂ ਮੰਗਾਂ ਤੋਂ ਫੇਰ ਭੱਜਦਾ ਨਜ਼ਰ ਆ ਰਿਹਾ। ਦੁਬਾਰਾ ਫੇਰ ਕਿਸਾਨ ਸੰਘਰਸ਼ ਨੂੰ ਹੁਲਾਰਾ ਦੇਣ ਦੇ ਲਈ ਅੱਜ ਸਾਰਾ ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਕਰ ਰਿਹਾ ਕਿਸਾਨ। ਅਸੀਂ ਵੀ ਸਵੇਰੇ ਬੀੜ ਬਾਂਸੀਆਂ ਤੋਂ ਪਿੰਡ ਸ਼ੁਰੂ ਹੋ ਕੇ ਰੁੜਕੇ ਦੇ ਲਾਗਿਓਂ ਬੀੜ ਬਾਂਸੀਆਂ, ਰੁੜਕਾ, ਉਦੋਂ ਬਾਅਦ ਵੱਖਰੇ ਵੱਖਰੇ ਪਿੰਡਾਂ ਤੇ ਹੋ ਕੇ ਅਸੀਂ ਗਰਾਈ ਆਏ ਆ। ਗਰਾਇਆਂ ਤੋਂ ਅੱਜ ਜੀਟੀ ਰੋਡ ਥਾਣੀ ਹੁੰਦੇ ਅਸੀਂ ਫਿਲੌਰ ਸ਼ਹਿਰ ਦੇ ਵਿੱਚ ਇਹ ਅਹ, ਜਿਹੜਾ ਮਾਰਚ ਆ ਉਹਦਾ ਖਤਮ ਕੀਤਾ। ਅਸੀਂ ਕਿਸਾਨ ਸਮੁੱਚੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਸੰਘਰਸ਼ ਦਾ ਹੁਣ ਦੂਸਰਾ ਪੜਾਅ ਦੁਬਾਰਾ ਸ਼ੁਰੂ ਹੋਣ ਜਾ ਰਿਹਾ। ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਸੱਦਾ ਦਿੰਦਾ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਉੱਤੇ ਅ, ਪਹਿਰਾ ਵੀ ਦਈਏ, ਫੁੱਲ ਵੀ ਚੜਾਈਏ ਤੇ ਸੰਘਰਸ਼ ਨੂੰ ਤਾਂ ਕਿ ਅ, ਅੰਤ ਜਿੱਤ ਤੱਕ ਲਿਜਾਇਆ ਸਕੇ। ਧੰਨਵਾਦ।